ਕਹਿੰਦੇ ਕਿ ਕੁਝ ਲੈ ਕੇ ਤਾਂ ਕੀ ਆਉਣਾ ਸੀ, ਜਿਹੜਾ ਕੁਝ ਮਾੜਾ ਮੋਟਾ ਬਚਾਇਆ ਹੋਇਆ ਸੀ ਉਹ ਵੀ ਪੁੱਠਾ ਦੇਈ ਜਾਂਦੇ ਆ। NGT ਵਾਲਿਆਂ ਨੇ ਇਹਨਾਂ ਤੇ ਬੜਾ ਗੁੱਸਾ ਦਿਖਾਇਆ, ਪੰਜਾਬ ਸਰਕਾਰ ਵਾਲਿਆਂ ਤੇ 1026 ਕਰੋੜ ਦਾ ਫਾਈਨ ਠੋਕਿਆ ਕਹਿੰਦੇ। ਕਾਹਦਾ ਫਾਈਨ ਠੋਕਿਆ ਜੀ ਇਹਨਾਂ ਨੂੰ?
ਇਹ ਫਾਈਨ ਤੇ ਦੇਖੋ ਦੋ ਚੀਜ਼ਾਂ ਹੁੰਦੀਆਂ ਕਿ ਜਾਂ ਤਾਂ ਕਿਹਾ ਜਾਂਦਾ ਵੈਰੀ ਫਾਈਨ, ਉਹ ਵੀ ਫਾਈਨ ਹੈ ਨਾ, ਨਹੀਂ ਨਹੀਂ, ਆਪਾਂ ਕਹਿੰਦੇ ਬਹੁਤ ਸੋਹਣਾ, ਬਹੁਤ ਅੱਛਾ, ਵੈਰੀ ਫਾਈਨ।
ਜੁਰਮਾਨੇ ਵਾਲਾ ਫਾਈਨ। ਜੀ,
ਇੱਥੇ ਦੂਜਾ ਫਾਈਨ ਆ ਨਾ, ਇਹ ਵੈਰੀ ਵੈਰੀ ਫਾਈਨ ਆ, ਵੱਡਾ ਵੱਡਾ।
ਇਹ ਵੈਰੀ ਫਾਈਨ ਹੈ ਵੱਡਾ ਸਾਰਾ ਫਾਈਨ। ਜੀ
ਤਾਂ ਗੱਲ ਇਹ ਆ ਕਿ ਦੇਖੋ National Green Tribunal 'ਚ ਜੁਲਾਈ 'ਚ ਵੀ ਸੁਣਵਾਈ ਹੋਈ ਸੀਗੀ।
ਜੀ।
ਉਸ ਵੇਲੇ ਉਹਨਾਂ ਨੇ ਬੜਾ ਤਾੜ ਕੇ ਆਖਿਆ ਸੀ, ਉਹਨਾਂ ਆਖਿਆ ਤੁਸੀਂ ਅੱਤ ਕਰਾ ਰਹੇ ਹੋ। ਸਾਡੇ ਚੀਫ ਸੈਕਟਰੀ ਤੇ ਜਿਹੜੇ ਸ਼ਾਇਦ ਸਥਾਨਕ ਸਰਕਾਰਾਂ ਦੇ ਹੈਗੇ ਨੇ ਪ੍ਰਮੁੱਖ, ਇਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਉਹਨਾਂ ਤੁਹਾਡੇ ਤੇ ਵਾਟਰ ਐਕਟ ਦੇ ਤਹਿਤ ਮੁਕੱਦਮਾ ਦਰਜ ਕਰ ਦਈਏ।
ਜੀ
ਉਦੋਂ ਹੀ ਰੁਖ ਸਾਫ਼ ਹੋ ਗਿਆ ਸੀਗਾ ਕਿ National Green Tribunal ਨੇ ਛੱਡਣਾ ਨਹੀਂ ਇਹਨਾਂ ਨੂੰ।
ਜੀ।
ਇਹ ਜਿਹੜਾ ਜੁਰਮਾਨਾ ਹੋਇਆ, ਇਸ ਚੀਜ਼ ਨੂੰ ਸਮਝੋ ਕਿ ਇਹਨਾਂ ਨੇ ਜੋ ਸਾਲਿਡ ਵੇਸਟ ਮੈਨੇਜਮੈਂਟ ਹੁੰਦੀ ਹੈ, ਯਾਨੀ ਜਿਹੜਾ ਕੂੜੇ ਦਾ ਨਿਬੇੜਾ ਹੁੰਦਾ ਹੈ, ਉਹਦੇ ਤੇ ਦਿਸ਼ਾ ਨਿਰਦੇਸ਼ਾਂ ਦਾ ਪਾਲਨ ਨਹੀਂ ਕੀਤਾ।
ਜੀ, ਹੂੰ ਹੂੰ ਹੂੰ
ਸਭ 52-53 ਲੱਖ ਮੀਟ੍ਰਿਕ ਟਨ ਪੰਜਾਬ ਦਾ ਜਿਹੜਾ ਕੂੜਾ ਹੈ ਉਹ ਉੱਦਾਂ ਹੀ ਪਿਆ,
ਖਿਲਰਿਆ ਪਿਆ।
ਸਾਡਾ ਤੇ ਮਤਲਬ ਕਿ ਦੇਖੋ ਸਭ ਉਂਝ ਹੀ ਸਾਰਾ ਕੁਝ ਖਿਲ ਰਿਹਾ ਪਿਆ, ਕੂੜਾ ਤੇ ਛੱਡੋ।
ਬਿਲਕੁਲ ਬਿਲਕੁਲ ਬਿਲਕੁਲ। ਸਿਸਟਮ ਪੂਰਾ ਹੀ ਖਿਲਰਿਆ ਪਿਆ ਹੈ ਜੀ।
ਸਾਡੇ ਕੋਲ ਹੈ ਕੀ ਆ, ਕਿਸ ਥਾਂ ਤੇ ਅਸੀਂ ਕਹਿ ਲਈਏ ਕਿ ਅਸੀਂ ਪਰਫੈਕਟ ਕੰਮ ਕਰ ਰਹੇ ਹਾਂ।
ਹੂੰ
ਉਹਨਾਂ ਨੇ ਉਸ ਹਿਸਾਬ ਦੇ ਨਾਲ ਪ੍ਰਤੀ ਕਿਲੋ ਦੇ ਹਿਸਾਬ ਨਾਲ ਇਹਨਾਂ ਨੂੰ ਜੁਰਮਾਨਾ ਮਿਣ ਕੇ ਪਾਇਆ,
ਹੂੰ
ਮਿਣ ਕੇ ਪਾਇਆ, ਉਹਨੂੰ ਗਿਣ ਕੇ ਵੀ ਕਹਿ ਲਓ।
ਜੀ ਜੀ।
ਉਧਰੋਂ ਦੂਜਾ ਇਹ ਹੋ ਗਿਆ ਕਿ ਬਹੁਤ ਜ਼ਿਆਦਾ ਸ਼ਾਇਦ 316 ਲੱਖ ਲੀਟਰ ਕੁਝ ਇਸ ਤਰ੍ਹਾਂ ਦਾ ਸੀਵਰੇਜ ਦਾ ਪਾਣੀ ਜਿਹੜਾ ਉਹ ਸੜਕਾਂ ਤੇ ਹੀ ਤੁਰਿਆ ਫਿਰਦਾ।
ਹੂੰ
ਕੁਝ ਗਿਣਤੀ ਉਸ ਹਿਸਾਬ ਨਾਲ ਹੋਈ ਕਿ ਪਰ ਲੀਟਰ ਦੇ ਹਿਸਾਬ ਨਾਲ 1 ਪੈਸਾ 6 ਮਹੀਨਿਆਂ ਦਾ ਨਾਲ ਉਹ ਫਾਈਨ 900 ਕੁਛ ਕਰੋੜ ਉਹ ਬਣ ਗਿਆ, 56 ਕਰੋੜ ਇਹ ਬਣ ਗਿਆ, ਕੁੱਲ ਮਿਲਾ ਕੇ ਬਣੇ ਆ ਜੀ 1026 ਕਰੋੜ।
ਜੀ। ਹੂੰ ਦੱਸੋ।
ਇਹਨੂੰ ਕਹਿੰਦੇ ਆ ਕਿ ਉਹ ਆਂਹਦੇ ਹੁੰਦੇ ਨਾ ਕੰਗਾਲੀ ਚ ਆਟਾ ਗਿੱਲਾ, ਕਿ ਜਿਹੜਾ ਮਾੜਾ ਮੋਟਾ ਸੀਗਾ ਉਹ ਆਟਾ ਵੀ ਗਿਆ।
ਬਿਲਕੁਲ ਜੀ ਬਿਲਕੁਲ।
ਹੁਣ ਗੱਲ ਇਹ ਆ ਕਿ ਇਹਨਾਂ ਨੂੰ ਬਈ ਕੌਣ ਕਹਿ ਸਕਦਾ?
ਹੂੰ
ਜੇ ਕੋਈ ਕਹਿੰਦਾ ਤੇ ਇਹਨਾਂ ਦੇ ਬੰਦੇ ਜਿਹੜੇ ਉਹ ਟੁੱਟ ਟੁੱਟ ਕੇ ਪੈਂਦੇ, ਸਾਰੇ ਪੈਂਦੇ ਉੱਡ ਉੱਡ ਮਿੱਤਰ।
ਹੂੰ
ਅੱਗੇ ਹੁਣ ਬੋਲਣਾ ਨਹੀਂ, ਗਾਣਾ ਕਸੂਤਾ ਜਿਹਾ। ਤਾਂ ਗੱਲ ਇਹ ਆ ਕਿ ਬਈ ਹੁਣ ਇਹ ਸਾਰਾ ਕੁਝ ਜਿਹੜਾ ਹੈ ਉਹ ਸਰਕਾਰ ਦੇ ਗਲ ਪੈ ਗਿਆ।
ਬਿਲਕੁਲ।
ਜਦੋਂ ਉੱਥੇ ਸਖਤੀ ਹੋਈ, ਨਾਲ ਦੀ ਨਾਲ ਜਿਹੜੇ ਆਪਣੇ ਚੀਫ ਸੈਕਟਰੀ ਸਾਹਿਬ ਆ, ਉਹਨਾਂ ਨੇ ਜਿਹੜੇ ਨਿਗਮਾਂ ਦੇ ਕਮਿਸ਼ਨਰ ਆ, ਸਾਰੇ ਹੀ ਕੱਲ ਖਿੱਚ ਲਏ।
ਹੂੰ ਜੀ।
ਪਰ ਪਹਿਲਾਂ ਕਿਉਂ ਨਹੀਂ ਹੋਇਆ? ਤੁਸੀਂ ਸੋਚ ਕੇ ਦੇਖੋ ਯਾਰ, 52 ਲੱਖ 53 ਲੱਖ ਮੀਟ੍ਰਿਕ ਟਨ ਕੂੜਾ ਕਿੰਨਾ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਕਿ ਮਤਲਬ ਕਿ ਕੋਈ ਨਿਬੇੜਾ ਹੀ ਆ ਨਹੀਂ।
ਹੂੰ
ਉਧਰੋਂ ਲੱਖਾ ਸਿਧਾਣੇ ਹੋਰੀ ਉਹ ਤੁਰੇ ਫਿਰਦੇ, ਕਹਿੰਦੇ ਕਿ ਆ ਜੋ ਇਹਨਾਂ ਦੇ ਹੈਗੇ ਆ ਵਾਟਰ ਟਰੀਟਮੈਂਟ ਪਲਾਂਟ, ਉਹ ਬੁੱਢੇ ਨਾਲੇ ਤੇ ਲੱਗੇ ਆ ਜਿਹੜੇ, ਉਹ ਬੇੜਾ ਗਰਕ ਕਰੀ ਜਾਂਦੇ ਨੇ।
ਜੀ ਜੀ। ਹੂੰ ਹੂੰ ਹੂੰ
ਯਾਨੀ ਅਸੀਂ ਕਿਸ ਪਾਸਿਓਂ ਮਤਲਬ ਕਿ ਵਧਾਈ ਲਈਏ ਕਿ ਸਾਨੂੰ ਕੋਈ ਓਪਰਾ ਬੰਦਾ ਕਹੇ ਵਧਾਈ ਹੋਵੇ ਉਹ ਪੰਜਾਬੀ ਹੋ, ਇਸ ਕੰਮ 'ਚ ਤੁਸੀਂ ਟੌਪ ਕਰ ਗਏ ਜੀ।
ਹੂੰ
ਸਾਡਾ ਕੋਈ ਖਲਾਰਾ ਸੂਤ ਆਉਂਦਾ ਹੀ ਨਹੀਂ ਸਾਹਿਬ।
ਪਿੱਛੇ ਪਿੱਛੇ ਵਾਲੇ ਪਾਸੇ ਪਹਿਲੇ ਨੰਬਰ ਨੂੰ ਆਏ ਫਿਰਦੇ ਆ ਸਾਰੇ ਪਾਸੇ।
ਜਦੋਂ ਸਭ ਠੀਕ ਢੰਗ ਨਾਲ ਨਾ ਤਾਂ ਕੰਮ ਕਰਵਾਉਣ ਦੀ ਜਾਂਚ ਆ,
ਜੀ।
ਨਾ ਹੇਠਲਿਆਂ ਕੋਲ ਜੁਰਤ ਹੈ, ਨਾ ਉਹਨਾਂ ਨੂੰ ਜ਼ਰੂਰਤ ਹੈ ਸਾਹਿਬ।
ਹੂੰ ਨਾ ਨੀਅਤ ਹੈ ਕੋਈ। ਹੂੰ ਬਿਲਕੁਲ, ਇਹ ਵੀ ਹੈ।
ਉਹਨਾਂ ਦੇ ਕੋਠੀਆਂ ਦੇ ਨੇੜੇ ਕੂੜਾ ਨਹੀਂ ਹੋਏਗਾ।
ਹੂੰ
ਉਹਨਾਂ ਦੇ ਬੱਚਿਆਂ ਨੂੰ ਕਹਿ ਲਓ ਕਿ ਕੂੜੇ ਚੋਂ ਨਹੀਂ ਗੁਜ਼ਰ ਕੇ ਸਕੂਲ ਜਾਣਾ ਪੈਂਦਾ, ਕਿਉਂਕਿ ਉਹਨਾਂ ਕੋਲ ਗੱਡੀ ਹੈ।
ਤਾਈਓ ਤੇ ਉਹਨਾਂ ਨੂੰ ਦਿਖਦਾ ਨਹੀਂ, ਤਾਈਓ ਤੇ ਉਹਨਾਂ ਨੂੰ ਦਿਸਦਾ ਨਹੀਂ।
ਬਿਲਕੁਲ।
ਹੂੰ
ਤੇ ਦਿਸਣਾ ਹੈ ਵੀ ਕੀ ਹੈ, ਜਦੋਂ ਖੋਪੇ ਲੱਗੇ ਨੇ ਕਾਲੇ ਉਹਨਾਂ ਦੀ ਅੱਖ ਤੇ, ਪਾਵਰ ਦੇ, ਫਤੂਰ ਦੇ, ਗਰੂਰ ਦੇ।
ਹੂੰ ਜੀ।
ਸੋ ਇਸ ਵਾਸਤੇ ਇਹ ਜਿਹੜਾ ਜੁਰਮਾਨਾ ਲੱਗਾ ਹੈ ਸਾਹਿਬ, ਤਾਂ ਬਹੁਤ ਜ਼ਿਆਦਾ ਜੁਰਮਾਨਾ ਠੋਕਿਆ ਗਿਆ। ਵੈਸੇ ਲਾ ਦਿੰਦੇ ਆ ਰਵੀ ਰਵੀ ਸ਼ੰਕਰ, ਸ਼੍ਰੀ ਸ਼੍ਰੀ ਸੱਚ, ਸ਼੍ਰੀ ਸ਼੍ਰੀ ਰਵੀ ਸ਼ੰਕਰ ਨੂੰ ਵੀ ਲਾਤਾ।
ਹੂੰ
ਉਹਨੇ ਇੱਕ ਵਾਰੀ ਇਸ ਤਰ੍ਹਾਂ ਜਮਨਾ ਦੇ ਕੰਢੇ ਤੇ ਪ੍ਰੋਗਰਾਮ ਕੀਤਾ ਸੀਗਾ, ਚੰਗਾ ਠੋਕਿਆ।
ਜੀ।
ਬਾਅਦ ਚ ਕਿਹਨੇ ਲਿਆ, ਕਿਹਨੇ ਲਿਆ?
ਹੂੰ
ਮੈਂ ਕਾਂਗਰਸੀਆਂ ਦੀ ਸਰਕਾਰ 'ਚ ਕਾਂਗਰਸੀਆਂ ਨੂੰ ਸਵਾਲ ਕੀਤਾ ਸੀਗਾ ਕਿ ਕੀੜੀ ਅਫਗਾਨਾ ਵਾਲੀ ਜਿਹੜੀ ਮਿੱਲ ਨੇ
ਹੂੰ ਹੂੰ ਜੀ।
ਅਨੇਕਾਂ ਜੀਵ ਜੰਤ ਜਿਹੜੇ ਦਰਿਆ 'ਚ ਸੀ ਉਹ ਮਾਰ ਦਿੱਤੇ ਸਨ।
ਹੂੰ
ਤੇ ਮੈਂ ਫੇਸਬੁੱਕ ਤੇ ਪੋਸਟ ਪਾਈ ਸੀ 2-3 ਸਾਲ ਬਾਅਦ, ਸ਼ਾਇਦ ਅਜੇ ਵੀ ਕਿਤੇ ਪਈ ਹੋਵੇ, ਤੇ ਮੈਂ ਕਿਹਾ ਸੀ ਕੋਈ ਕਾਂਗਰਸੀ ਉਸ ਜੁਰਮਾਨੇ ਦੀ, ਕਿਉਂਕਿ 5 ਕਰੋੜ ਦਾ ਜੁਰਮਾਨਾ ਪਿਆ ਸੀ, ਮੈਂ ਕਿਹਾ ਉਹਦੀ ਰਸੀਦ ਇੱਥੇ ਪੋਸਟ ਕਰ ਦੇਵੇ, ਆਪਾਂ ਸਲੂਟ ਕਰ ਦਿਆਂਗੇ।
ਜੀ। ਹੂੰ ਕੀ ਬਾਤ।
ਸਭ ਕੋਈ ਨਹੀਂ, ਕੁਛ ਨਹੀਂ ਹੁੰਦਾ।
ਕੁਛ ਨਹੀਂ, ਕੋਈ ਪੁੱਛ ਗਿੱਛ ਨਹੀਂ, ਕੁਛ ਨਹੀਂ, ਬਸ।
ਇਹ ਉੱਥੇ ਅਪੀਲ ਪਾ ਦੇਣਗੇ, ਆ ਕਰ ਦੇਣਗੇ, ਫੇਰ ਇੱਕ ਐਕਸ਼ਨ ਪਲਾਨ ਲੈ ਜਾਣਗੇ, ਐਦਾਂ ਕਰ ਦਿਆਂਗੇ ਜੀ, ਉੱਦਾਂ ਕਰ ਦਿਆਂਗੇ।
ਹੂੰ
ਜਿਵੇਂ ਹੁਣ ਬੂਟਿਆਂ ਤੇ ਕਹਿੰਦੇ ਜੀ ਆਪਾਂ ਆ, ਮੈਂ ਦੇਖਦਾ ਪਿਆ ਜਿੱਥੋਂ ਮੈਂ ਲੰਘਦਾ, ਟੋਏ ਮਰਵਾਈ ਜਾਂਦੇ, ਮਰਵਾਈ ਜਾਂਦੇ, ਨਰੇਗਾ ਵਾਲਿਆਂ ਤੋਂ ਮਰਵਾਈ ਜਾਂਦੇ, ਕਮਲਿਆਂ ਵਾਂਗੂ ਮਰਵਾਈ ਜਾਂਦੇ ਆ।
ਹੂੰ ਹੂੰ
ਪਾਣੀ ਦੀ ਸਿੰਚਾਈ ਦੀ ਕਿਸੇ ਕੋਲ ਕੋਈ ਯੋਜਨਾ ਨਹੀਂ।
ਕੋਈ ਪੁਖਤਾ ਹੀ ਪਲਾਨ ਹੀ ਨਹੀਂ, ਕੋਈ ਨਿਯਮ ਨਹੀਂ, ਕੋਈ ਰੂਲ ਨਹੀਂ, ਚੱਲੀ ਜਾਂਦਾ ਬਸ।
ਡੰਗਰਾਂ ਤੋਂ ਬਚਾਉਣ ਵਾਸਤੇ ਉਦਾਂ ਹੀ ਲਾਈ ਜਾਂਦੇ, ਲਾਈ ਜਾਂਦੇ, ਕਾਗਜ਼ਾਂ ਦਾ ਢਿੱਡ ਭਰਨਾ ਹੈ ਸਾਹਿਬ,
ਹੂੰ ਜੀ, ਫੋਟੋਆਂ ਖਿੱਚਣੀਆਂ ਨੇ, ਕਾਗਜ਼ੀ ਕਾਰਵਾਈ ਹੋਣੀ ਹੈ, ਚਲੋ ਜੀ।
ਬਸ ਇਹੋ ਹੀ ਹੈ ਸਾਹਿਬ। ਇਹ ਫੋਟੋਆਂ ਖਿਚਾ ਲੈਂਦੇ ਆ, ਸਾਡੇ ਕੁਝ ਲੋਕ ਆ ਉਹ ਫੋਟੋਆਂ ਬੈਠਕਾਂ ਚ ਲਾ ਲੈਂਦੇ ਆ, ਤੇ ਸਾਡੇ ਵਰਗੇ ਜਿਹੜੇ ਆ ਉਹ ਬੋਲ ਬੋਲ ਕੇ ਆਪਦਾ ਗਲਾ ਬਿਠਾ ਲੈਂਦੇ ਆ, ਪਰਨਾਲਾ ਉੱਥੇ ਦਾ ਉੱਥੇ ਆ।
ਬਿਲਕੁਲ ਬਿਲਕੁਲ। ਹੂੰ ਉੱਥੇ ਦਾ ਉੱਥੇ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਜੁਰਮਾਨਾ ਪੰਜਾਬ ਤੇ ਨਹੀਂ, ਚੁਣੇ ਹੋਏ ਐਮਐਲਏ ਐਮਪੀ ਤੇ ਜਿਹੜੇ ਅਫਸਰਸ਼ਾਹੀ ਆ ਉਹਨਾਂ ਤੋਂ ਕਬੂਲ ਕਰਨਾ ਚਾਹੀਦਾ ਹੈ। ਸੁਖਪ੍ਰੀਤ ਜੀ ਪੁੱਛ ਰਹੇ ਨੇ ਕਿ ਪਹਿਲਾਂ ਪੰਚਾਇਤੀ ਚੋਣਾਂ ਹੋਣਗੀਆਂ ਕਿ ਐਸਜੀਪੀਸੀ ਦੀਆਂ ਚੋਣਾਂ ਹੋਣਗੀਆਂ?
ਮੈਂ ਵੀ ਇਕੱਠੀਆਂ ਵੀ ਹੋ ਸਕਦੀਆਂ, ਕਿਉਂਕਿ ਦੇਖੋ ਸਾਰਾ ਕੰਮ ਕਾਰ ਤੇ ਸਟੇਟ ਜਿਹੜਾ ਹੈ ਨਾ ਉਹਨੇ ਸੰਭਾਲਣਾ ਹੁੰਦਾ ਨਾ, ਆਪਣਾ ਇੱਕ ਰਾਜ ਦਾ ਇੱਕ ਚੋਣ ਕਮਿਸ਼ਨ ਵੱਖਰੇ ਤੌਰ ਤੇ ਹੁੰਦਾ ਹੈ।
ਜੀ।
ਜੀ।
ਪੀਬੀ ਪੈਂਟ ਲਿਖ ਰਹੇ ਨੇ ਕਿ failure of bureaucracy who don't enforce any policies ethically. ਕਿਸੇ ਤਰ੍ਹਾਂ ਦੀ ਕੋਈ ਪਾਲਿਸੀ ਨਹੀਂ, ਕੋਈ ਐਥਿਕਸ ਤਾਂ ਵੈਸੇ ਹੀ ਨਹੀਂ।
ਤਾਂ ਸਭ ਬਿਊਰੋਕ੍ਰੇਸੀ ਤੇ ਕੌਣ ਹੈ?
ਜੀ।
ਬਿਊਰੋਕ੍ਰੇਸੀ ਤੇ ਚੀਫ ਸੈਕਟਰੀ ਤੁਹਾਡਾ ਲਾਇਆ ਹੋਇਆ ਬੈਠਾ ਹੈ, ਅਨੁਰਾਗ ਜੀ ਤੁਹਾਡੇ ਲਾਏ ਹੋਏ ਬੈਠੇ ਨੇ, ਉਹ ਬਾਬੂਆਂ ਦੇ ਬਾਬੂ ਆ, ਸਿੱਧੇ ਤੁਹਾਨੂੰ ਉਹ ਕਹਿ ਲਓ ਕਿ ਜਵਾਬਦੇਹ ਨੇ ਸੀਐਮਓ ਨੂੰ।
ਜੀ ਜੀ ਜੀ। ਹੂੰ ਹੂੰ ਜੀ।
ਸੀਐਮਓ ਕੀ ਕਰਵਾ ਰਿਹਾ, ਉਹ ਸੀਐਮਓ ਦੀ ਜਵਾਬਦੇਹੀ ਕਿਉਂ ਨਹੀਂ?
ਬਿਲਕੁਲ।
ਬਿਊਰੋਕਰੇਟਸ ਨਾਲ ਤਾਲਮੇਲ ਕਰਕੇ ਉਹਨਾਂ ਤੋਂ ਐਕਸ਼ਨਸ ਕਰਵਾਉਣੇ ਕਿਸ ਦੀ ਜ਼ਿੰਮੇਵਾਰੀ ਹੈ? ਜ਼ਿੰਮੇਵਾਰੀ ਤੇ ਹਾਕਮ ਦੀ ਹੈ ਨਾ, ਜਿਸ ਨੇ ਆਰਡਰ ਦੇਣੇ ਆ, ਜਿਸ ਨੇ ਇਹਨਾਂ ਚੀਜ਼ਾਂ ਤੇ ਨਿਗਾਹ ਰੱਖਣੀ ਹੈ।
ਬਿਲਕੁਲ ਜੀ। ਆਰਡਰ ਦੇਣੇ।
ਤੇ ਜੇ ਗੱਲ ਇਹ ਹੈ ਕਿ ਜਿਹੜਾ ਨਿਗਰਾਨ ਹੈ, ਨਿਗਰਾਨ ਹੀ ਕਿਸੇ ਹੋਰ ਪਾਸੇ ਤੁਰਿਆ ਫਿਰਦਾ ਹੈ, ਤਾਂ ਹੇਠਾਂ ਜਿਹੜਾ ਮੈਦਾਨ ਹੈ ਉਹ ਜਿਨ੍ਹਾਂ ਦੀ ਜ਼ਿੰਮੇਵਾਰੀ ਉਹ ਖਾਲੀ ਜਾਏਗਾ ਫਿਰ।
ਜੀ। ਉੱਥੇ ਫਿਰ ਕੂੜਾ ਹੀ ਰਹਿਣਾ ਜੀ ਉੱਥੇ।
ਉਹ ਤੇ ਫਿਰ ਉਹੀ ਆਂਦੇ ਘਰ ਵਾਲਾ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ।
ਸਾਨੂੰ ਕਿਸੇ ਦਾ ਡਰ ਨਹੀਂ। ਜੀ ਜੀ। ਬਿੱਕਰ ਜੀ ਕਹਿ ਰਹੇ ਨੇ ਕਿ ਕੁਰਾਲੀ ਤੋਂ ਸਿਸਵਾਂ ਰੋਡ ਤੇ ਕੁਰਾਲੀ ਦਾ ਇੰਨਾ ਕੂੜਾ ਹੈ ਕਿ ਕਹਿੰਦੇ ਉੱਥੋਂ ਲੰਘਣਾ ਬੜਾ ਔਖਾ ਹੈ ਸਾਨੂੰ। ਜਟਵੈੜ ਜੀ ਕਹਿ ਰਹੇ ਨੇ, ਨਾਲ ਹੀ ਸੱਤਾ ਭੱਟੀ ਜੀ ਵੀ ਸੇਮ ਹੀ ਗੱਲ ਕਹਿ ਰਹੇ ਨੇ ਕਿ ਭਾਈ ਹੁਣ ਇਹਨਾਂ ਨੇ ਜਿਹੜਾ ਫਾਈਨ ਹੈ, ਜੁਰਮਾਨਾ ਹੈ, ਹੁਣ ਉਤਾਰਨ ਵਾਸਤੇ ਕਰਜ਼ਾ ਲੈ ਲੈਣਾ, ਕਰਜ਼ਾ ਮੰਗ ਲੈਣਾ, ਕਰਜ਼ਾ ਫਿਰ ਅਗਾਂਹ ਮਿਲਣਾ ਨਹੀਂ। ਆਈ
ਹਾਂ, ਉਹੀ ਗੱਲ ਹੈ, ਦਾੜੀ ਨਾਲੋਂ ਮੁੱਛਾਂ ਵਧੀ ਜਾਂਦੀਆਂ ਨੇ।
ਜੀ ਜੀ
ਅਸੀਂ ਮਤਲਬ ਕਿ ਇਸੇ ਚੱਕਰ 'ਚ ਹੀ ਫਸੇ ਰਵਾਂਗੇ। ਨਹੀਂ, ਇਹ ਇਹਨਾਂ ਨੇ ਸਟੇ ਕਰਵਾ ਲੈਣਾ, ਅਦਾਲਤ ਚਲੇ ਗਏ, ਇੱਧਰ ਚਲੇ ਗਏ, ਉੱਧਰ ਚਲੇ ਗਏ। ਪਰ ਕਿੰਨੀ ਫਜ਼ੀਹਤ ਵਾਲੀ ਗੱਲ ਹੈ ਸਾਹਿਬ ਕਿ ਤੁਸੀਂ ਯਾਰ ਕੂੜਾ ਤੱਕ ਨਹੀਂ ਇਸ ਸਟੇਟ ਦੇ ਵਿੱਚ, ਇਸ ਸਟੇਟ ਦੇ ਛੱਡੋ ਮੁਲਕ ਦਾ ਹੀ ਇਹ ਹਾਲ ਹੈ।
ਜੀ।
ਦਿੱਲੀ 'ਚ ਕੀ ਆ, ਉਹ ਕੂੜੇ ਦਾ ਪਹਾੜ ਕਿਹਾ ਜਾਂਦਾ ਹੈ, ਉਹਦੇ ਵਿੱਚ ਆਪਣੇ ਆਪ ਹੀ ਅੱਗ ਲੱਗ ਜਾਂਦੀ ਆ ਕਿ ਚਲੋ ਕੁਝ ਸੜ ਜਾਵੇ।
ਹੂੰ ਹੂੰ ਜੀ ਬਿਲਕੁਲ। ਉਹ ਵਿਚਾਰਾ ਚਲੋ।
ਤਾਂ ਮਤਲਬ ਕਿ ਤੁਸੀਂ ਦੇਖੋ ਆਮ ਸ਼ਹਿਰਾਂ 'ਚ ਹੀ ਹੁਣ ਕੂੜੇ ਦੇ ਢੇਰ ਲੱਗਣੇ ਸਟਾਰਟ ਹੋ ਗਏ ਆ।
ਜੀ।
ਮੈਂ ਇੱਕ ਦਿਨ ਇੱਧਰੋਂ ਲੰਘ ਕੇ ਆਇਆ, ਮੇਰਾ ਆਮ ਤੌਰ ਤੇ ਰੂਟ ਨਹੀਂ ਸੀਗਾ ਤੇ ਇੱਕ ਹੋਰ ਪਿੰਡ ਵਿੱਚ ਦੀ ਆਇਆ ਮੈਂ। ਕਦੇ ਮੈਂ ਉੱਥੋਂ ਰੂਟੀਨ ਚੋਂ ਗੁਜ਼ਰਦਾ ਸੀ ਤੇ ਬੜੀ ਸਾਫ਼ ਸੁਥਰੀ ਸੜਕ ਸੀ।
ਹੂੰ
ਅੱਜ 4 ਕਿਲੋਮੀਟਰ ਤੱਕ ਦੇਖਿਆ ਕਿ ਛੋਟੇ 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 ਕੂੜੇ ਦੇ ਢੇਰ ਜਿਹੜੇ ਉਹ ਲਾਈ ਜਾਂਦੇ ਨੇ।
ਹੂੰ
ਕੂੜਾ ਉਹ ਇੱਕ ਪੁਲ ਦਾ ਮੈਂ ਦੇਖਿਆ ਹਾਲ, ਉੱਥੋਂ ਤੱਕ ਪਹੁੰਚ ਗਿਆ ਸ਼ਹਿਰ ਦਾ ਕੂੜਾ।
ਜੀ।
ਤਾਂ ਮੈਂ ਆਖਿਆ ਇਹ ਛੇਤੀ ਪਿੰਡਾਂ ਦੇ ਹੁਣ ਸਿਰਾਂ 'ਚ ਪਏਗਾ ਜਾ ਕੇ।
ਪਏਗਾ ਪਏਗਾ, ਬਿਲਕੁਲ ਬਿਲਕੁਲ ਜੀ। ਸਾਹਿਬ ਕਾਲੋਂ ਜੀ ਪੁੱਛ ਰਹੇ ਨੇ ਕਿ ਐਸਜੀਪੀਸੀ ਵੋਟਾਂ ਦਾ ਜਿਹੜਾ ਖਰਚਾ ਕੌਣ ਕਰਦਾ ਜੀ?
ਨਹੀਂ, ਐਸਜੀਪੀਸੀ ਦਾ ਇਲੈਕਸ਼ਨ ਸਾਹਿਬ ਜਿਹੜਾ ਹੁੰਦਾ ਨਾ, ਉਹ ਹੋਮ ਮਿਨਿਸਟਰੀ ਕਰਵਾਉਂਦੀ ਹੈ, ਉਹ ਹੋਮ ਮਿਨਿਸਟਰੀ ਦੇ ਤਹਿਤ ਹੁੰਦਾ ਹੈ।
ਜੀ।
ਤੇ ਇਹਦਾ ਮਤਲਬ ਹੈ ਕਿ ਖਰਚਾ ਜਿਹੜਾ ਹੈ ਉਹ ਦਿੰਦੇ ਹੋਣੇ ਆ ਉਹ, ਕਿਉਂਕਿ ਗੁਰਦੁਆਰਾ ਚੋਣ ਕਮਿਸ਼ਨ ਅਲੱਗ ਤੋਂ ਹੈ, ਉਹ ਉਹਨਾਂ ਨੂੰ ਫੰਡ ਦਿੰਦੇ ਹੋਣੇ ਨੇ, ਤਾਂ ਉਹ ਫੰਡ ਦੀ ਵਰਤੋਂ ਜਿਹੜੀ ਹੈ ਉਹ ਹੁੰਦੀ ਹੋਏਗੀ, ਪਰ ਕੁਝ ਜ਼ਿੰਮੇਵਾਰੀਆਂ ਸਰਕਾਰ ਦੀਆਂ ਵੀ ਹੁੰਦੀਆਂ ਨੇ ਇਹਦੇ 'ਚ।
ਬਿਲਕੁਲ ਜੀ। ਜੀ ਜੀ।
ਕੂੜੇ ਨਾਲ ਹੀ ਰਲੇ ਹੋਏ ਕਈ ਕਮੈਂਟ ਦੋਸਤਾਂ ਦੇ ਆ ਰਹੇ ਆ। ਜੋਧ ਗਿੱਲ ਜੀ ਕਹਿ ਰਹੇ ਕੂੜਾ ਤੇ ਝਾੜੂ ਨਾ ਇਕੱਠਾ ਹੁੰਦਾ, ਪਰ ਇੱਥੇ ਤਾਂ ਕੰਮ ਉਲਟ ਹੋ ਰਿਹਾ, ਇੱਥੇ ਤਾਂ ਖਿੱਲਰ ਰਿਹਾ ਜੀ।
ਇਹ ਕਈ ਵਾਰੀ ਇਹ ਝਾੜੂ ਗਲਤ ਬੱਚਿਆਂ ਨੂੰ ਦੇਖੀਏ ਤਾਂ ਉਹ ਕੂੜਾ ਇਕੱਠੇ ਨੂੰ ਖਿਲਾਰ ਵੀ ਦਿੰਦਾ ਝਾੜੂ।
ਆਹੋ, ਤੇ ਸੇਮ ਹੀ ਹੋਇਆ ਪਿਆ ਕੰਮ ਇੱਥੇ, ਹੁਣ ਤਾਂ ਕੂੜਾ ਖਿਲਰਿਆ ਫਿਰਦਾ।
ਹਾਂ ਜੀ, ਹਾਂ ਜੀ, ਇਦਾਂ ਵੀ ਹੋ ਜਾਂਦਾ।